ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ ਤਿ੍ਜਣਾ ਦਾ ਇੱਕ ਰਾਧਾ ਕ੍ਰਿਸ਼ਨ ਜੀ ਦਾ ਬਹੁਤ ਹੀ ਪਿਆਰਾ ਲੋਕ ਗੀਤ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਚੇਤ ਚਿੱਤ ਨਹੀਂ ਸੀ ਮੇਰਾ, ਵਿਸਾਖ ਪਾ ਜਾਇਓ ਜੀ ਫੇਰਾ, ਜੇਠ ਗਰਮੀ ਦਾ ਏ ਜ਼ੋਰ, ਆ ਕੇ ਮਿਲ ਜੋ, ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ। ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ। ਹਾੜ ਹਾਲ ਨਹੀਂ ਕੋਈ ਮੇਰਾ, ਸਾਵਣ ਘੱਲਿਓ ਜੀ ਸੁਨੇਹਾ। ਹਾੜ ਹਾਲ ਨਹੀਂ ਕੋਈ ਮੇਰਾ, ਸਾਵਣ ਘੱਲਿਓ ਜੀ ਸੁਨੇਹਾ। ਭਾਦੋਂ ਵਰਖਾ ਦਾ ਏ ਜ਼ੋਰ, ਆ ਕੇ ਮਿਲ ਜੋ, ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ। ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ। ਅੱਸੂ ਆਸ ਮੈਂ ਕਰੇਂਦੀ, ਕੱਤੇ ਬਹਿ ਕੇ ਮੈਂ ਲੰਘੇਂਦੀ, ਮੱਘਰ ਜੋਟੇ ਪਈ ਪਾਵਾਂ, ਆ ਕੇ ਮਿਲ ਜੋ, ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ। ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ। ਪੋਹ ਕੱਤ ਕੇ ਲੰਘਾਵਾਂ, ਮਾਘ ਠੰਡੀਆਂ ਆਉਣ ਹਵਾਵਾਂ, ਫੱਗਣ ਬੈਠੀ, ਫੱਗਣ ਬੈਠੀ ਮਾਲਾ ਪਰੋ, ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ। ਆ ਕੇ ਮਿਲ ਜੋ ਕ੍ਰਿਸ਼ਨਾ ਜੀ, ਸਾਡੀ ਜ਼ਿੰਦਗੀ ਨਾ ਰੋਲ।